ਹਾਂਜੀ ਸੰਗਤ ਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਸੰਗਤ ਜੀ ਆਪਾਂ ਇੱਕ ਵੀਡੀਓ ਪਾਈ ਸੀ ਕਿ ਕਿੱਦਾਂ ਇੱਕ ਜਿਹੜਾ ਅੰਮ੍ਰਿਤਧਾਰੀ ਵੀਰ ਆ ਤੇ ਉਹਨੂੰ ਆ, ਆਪਣੇ ਹੀ ਪਰਿਵਾਰ ਵੱਲੋਂ ਇਹ ਸੰਗਲਾਂ ਨਾਲ ਬੰਨਣਾ ਪਿਆ ਸੀਗਾ। ਠੀਕ ਹੈ ਜੀ, ਜੇ ਤੁਸੀਂ ਵੇਖਿਆ ਸੀ ਕਿ ਮੰਜੇ ਨਾਲ ਸਾਫੇ ਬੰਨ੍ਹ ਕੇ ਵੀ ਉਹਨੂੰ ਆ, ਸਾਫੇ ਪਾ ਕੇ ਵੀ ਉਹਨੂੰ ਬੰਨਿਆ ਸੀਗਾ। ਇਹ ਵੀਰ ਦਾ ਪਿੰਡ ਗੌਰੇ ਨੰਗਲ ਤੇ ਜ਼ਿਲ੍ਹਾ ਆ, ਅੰਮ੍ਰਿਤਸਰ ਸਾਹਿਬ ਤੇ ਤਹਿਸੀਲ ਅਜਨਾਲਾ ਵਾ। ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਵੀਰ ਜੀ ਦਾ ਥੋੜ੍ਹਾ ਜਿਹਾ ਮੈਂਟਲੀ ਥੋੜ੍ਹੇ ਡਿਸਟਰਬ ਹੋ ਗਏ ਸੀਗੇ ਤੇ ਅੱਜ ਹੁਣ ਵੀਰ ਨੂੰ ਅਸੀਂ ਅ, ਲੈ ਕੇ ਆਸ਼ਰਮ ਦੇ ਵਿੱਚ ਆਏ ਆ। ਤੇ ਵੇਖੋ ਵੀਰ ਇੱਕ ਦਿਨ ਦੇ ਵਿੱਚ ਹੀ ਵਾਹਿਗੁਰੂ ਦੀ ਮਿਹਰ ਨਾਲ ਕਿੰਨਾ ਅੱਗੇ ਨਾਲੋਂ ਫਰਕ ਵਾ, ਕਿੰਨਾ ਠੀਕ ਵਾ। ਆਓ ਤੁਹਾਨੂੰ ਵੀਰ ਨਾਲ ਗੱਲ ਕਰਾਉਂਦੇ ਆ।
ਹੈਲੋ।
ਹਾਂਜੀ।
ਹਾਂ।
ਕੀ ਹਾਲ ਈ?
ਠੀਕ ਆ।
ਕੀ ਕਰਨ ਡਿਆ?
ਕਰਨਾ ਮੈਂ ਕੀ?
ਹੈਂ?
ਕਰਨਾ ਮੈਂ ਕੀ?
ਰੋਟੀ ਖਾ ਲਈ?
ਠੀਕ ਹੈ।
ਰੋਟੀ ਪੱਕਣ ਡਈ ਭੈਣੇ ਜੇ।
ਅੱਛਾ, ਹੋਰ?
ਵੀਡੀਓ ਕਾਲ ਵੀਡੀਓ ਕਾਲ ਕਰ ਲਓ ਕਿਸੇ ਦੇ ਫੋਨ ਤੋਂ, ਵੀਡੀਓ ਕਾਲ ਕਰ ਲਓ, ਵੀਡੀਓ ਤੇ ਕਾਲ ਤੇ ਦਿਖਾ ਦੇਣਾ।
ਨਿਆਣੇ? ਹਾਂਜੀ, ਮੈਂ ਉਹ ਭਾਗ ਬਾਗੋ ਭਾਜੀ ਕੋ ਜਾਂਦੀ ਆ, ਫਿਰ ਕਰਵਾ ਕੇ ਆਉਣੀ ਆ ਜੇ ਇੱਥੇ ਹੋਣਗੇ ਨਾ।
ਕੋ- ਕਰ ਲਓ ਬਾਅਦ ਵਿੱਚ, ਕਈ ਵਾਰੀ ਨਾ ਮੈਂ ਫਿਰ ਆਸੇ ਪਾਸੇ ਹੋਈ ਨਾ, ਫਿਰ ਤੁਸੀਂ ਫੋਨ ਲਾਉਂਦੇ ਰਹਿੰਦੇ ਜੇ।
ਹਾਂਜੀ, ਮੈਂ ਸਵੇਰੇ ਵੀ ਕਹਿਣ ਡਈ ਹਾਂ, ਗੱਲ ਕਰਦੀ, ਨਿਆਣੇ ਕਹਿਣ ਡੇ ਹੁਣ ਉਹ ਸਕੂਲ ਚਲ ਗਏ, ਉਹਨਾਂ ਨੇ ਤਿੰਨ ਵਜੇ ਆਉਣਾ।
ਸਵੇਰੇ ਇੰਨਾ ਨਾ ਫਿਰ ਮੈਂ ਥੋੜਾ ਲੇਟ ਆਇਆ ਸੀ ਆਸ਼ਰਮ ਦੇ ਵਿੱਚ। ਠੀਕ ਹੈ ਜੀ।
ਚਲ ਕੋਈ ਨਾ, ਤੁਸੀਂ ਸੁਣਾਓ ਪਰਿਵਾਰ ਦੀ ਆਪਣੇ?
ਤੇ ਹਾਂ ਹਾਂ ਵਧੀਆ ਭੈਣੇ ਵਧੀਆ। ਤੇ ਕੋਈ ਗੱਲ ਨਹੀਂ, ਜੇ ਮੈਂ ਹੁਣ ਇੱਥੇ ਹੀ ਘੰਟਾ ਇੱਕ, ਤੁਸੀਂ ਵੀਡੀਓ ਕਾਲ ਕਰ ਲਿਓ ਤੇ ਹਨਾ ਮੈਂ ਗੱਲ ਕਰਾ ਦੂੰਗਾ।
ਹਾਂਜੀ। ਹਾਂਜੀ। ਕੋਈ ਨਾ।
ਹਾਂ,
ਦੀਦੀ, ਭਾਜੀ ਹੈਗਾ ਉੱਥੇ? ਬਾਗੋ ਭਾਜੀ
ਕਰ ਲਿਓ, ਵੀਡੀਓ ਕਾਲ ਕਰ ਲਿਓ।
ਨਹੀਂ ਹੈਗਾ। ਭਾ- ਭਾਜੀ ਮਲਕੀਤ, ਤੇਰੇ ਫੋਨ 'ਚ ਨੈਟ ਹੈਗਾ? ਕੀ ਨੈਟ? ਹਾਂ, ਕਾਲੇ ਨਾਲ ਵੀਡੀਓ ਕਾਲ ਕਰਨੀ। ਹੈਲੋ।
ਹਾਂਜੀ ਹਾਂਜੀ ਭੈਣ।
ਵੀਰ ਜੀ, ਇਹ ਤਰੇਹਠ ਵਾਲਾ ਨੰਬਰ ਨਾ ਤੁਹਾਡਾ ਵੀਡੀਓ ਕਾਲ ਵਾਲਾ?
ਹਾਂ ਹਾਂਜੀ ਹਾਂਜੀ ਭੈਣੇ।
ਚਲੋ ਠੀਕ ਹੈ, ਮੈਂ ਭਰਾ ਕੇ ਨਾ ਕਰਦੀ ਜੀ।
ਕਹਿੰਦੇ ਪਾਪਾ।
ਹਾਂ।
ਕੀ ਹਾਲ ਈ?
ਠੀਕ ਹੈ।
ਹੈਂ?
ਠੀਕ ਹੈ।
ਕਰ ਲਓ ਗੱਲ।
ਹੋਰ ਸੁਣਾਓ, ਠੀਕ ਜੇ?
ਕਰ ਲਓ ਗੱਲ।
ਹੈਂ?
ਆਹੋ।
ਕਰ ਲਓ ਗੱਲ।
ਹੋਰ?
ਠੀਕ ਹੈ।
ਕੀ ਕਰਨ ਡਿਆ? ਕਿੱਥੇ ਹੈ?
ਹਾਂ, ਅੱਜ ਆ ਆ ਜਾਣਾ ਮੈਂ ਬਾਬੇ ਰੋੜੀ ਸਾਹਿਬ ਤੇ ਜਾਣਾ।
ਹੈਂ? ਹੈਂ?
ਇੱਕ ਦੇ ਫੋਨ ਵਾਲੇ ਆਉਂਦੇ ਆ।
ਬਾਬੇ ਰੋੜੀ ਸਾਹਿਬ ਤੇ ਜਾਣਾ ਮੱਥਾ ਟੇਕਣ।
ਕਿੱਥੇ ਗਿਆ?
ਬਾਬੇ ਰੋੜੀ ਸਾਹਿਬ ਤੇ ਮੈਂ ਮੱਥਾ ਟੇਕਣ ਜਾਣਾ ਮੈਂ ਸ਼ਾਮਾਂ ਨੂੰ।
ਕੋਈ ਨਾ ਚੱਲ ਜੀ, ਮੈਂ ਟੇਕ ਆਈ ਆ ਤੇਰੇ ਵੰਡੇ ਦਾ ਕੱਲ ਅਰਦਾਸ ਬੇਨਤੀ ਕਰਕੇ ਆਈ ਆ ਕਿ ਠੀਕ ਹੋਵੇ ਬਾਬਾ ਜੀ ਛੇਤੀ ਛੇਤੀ।
ਹਾਂ।
ਹੈਂ?
ਇੱਕ ਦੇ ਫੋਨ ਏਦਾਂ ਆਉਂਦੇ।
ਕਰਾ ਕੇ ਆਵਾਂ ਭਾਜੀ ਹੁਣਾਂ ਨਾਲ ਗੱਲ? ਹੈਂ?
ਕਰਵਾ ਦਿਓ, ਉਹਨਾਂ ਨਾਲ ਵੀ ਕਰਾ ਦਿਓ, ਵੀਰ ਜੀ ਉਹਨਾਂ ਨਾਲ ਵੀ।
ਚਲੋ ਠੀਕ ਹੈ, ਕਰਵਾਉਣੀ। ਹੋਰ ਉਹਦੇ ਪਾਪਾ, ਮੈਂ ਟੇਕ ਆਈ ਆ ਮੱਥਾ, ਠੀਕ ਹੈ, ਕੱਲ ਟੇਕ ਆਈ ਆ, ਗਈ ਹਾਂ ਗੁਰਦੁਆਰੇ ਵੀ। ਆ ਜਾਓ ਭਾਜੀ, ਉਧਰ ਫੜ ਲਿਓ। ਹੈਲੋ।
ਹਾਂ।
ਆ ਭਾਜੀ, ਕਾਲੇ ਨਾਲ ਗੱਲ ਕਰ ਲਓ ਭਾਜੀ। ਹੈਂ?
ਤੁਸੀਂ ਨਹਾ ਲਿਆ ਜੀ? ਹੈਂ? ਤੂੰ ਨਹਾ ਲਿਆ? ਇਧਰ।
ਗੱਲ ਕਰਿਓ, ਕਹਿੰਦਾ ਮੈਂ ਰੋੜੀ ਸਾਹਿਬ ਤੇ ਮੱਥਾ ਟੇਕਣ ਜਾਣਾ ਸ਼ਾਮਾਂ ਨੂੰ। ਹਾਏ, ਉਹਨਾਂ ਨੂੰ ਕਹਿਣ ਡਿਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਠੀਕ ਆ?
ਹਾਂ।
ਕੀ ਕਰਨ ਡਿਆ?
ਕਰਨਾ ਕਿ ਬੈਠਾ।
ਹਾਂ।
ਬੈਠਾ।
ਦਵਾਈ ਦੂਈ ਖਾਣ ਡੇ?
ਹਾਂ।
ਕਰ ਲਾ ਮੋਟੋ ਨਾਲ ਗੱਲ, ਰੋਣ ਡਈ ਆ। ਲੈ ਆ ਆਂਦੇ ਭਾਜੀ ਨਾਲ ਕਰਾ ਦਿਓ। ਭਾਜੀ ਗੱਲ ਕਰਨ ਡਿਆ ਏ ਕਾਲਾ। ਆਂਦਾ ਮੈਂ ਰੋੜੀ ਸਾਹਿਬ ਸ਼ਾਮਾਂ ਨੂੰ ਮੱਥਾ ਟੇਕਣ ਜਾਣਾ ਆਏ।
ਇੱਕ ਖਾ ਦੇ। ਇੱਧਰ ਲੱਗੇ।
ਆਖਣ ਡੇ ਉਹ ਵੀਰ ਨਾਲ ਕਰਾ ਦਿਓ ਗੱਲ ਭਾਜੀ ਨਾਲ। ਉਹ ਫੋਨ ਕਰਨ ਡੇ ਕਿ ਬੈਠਾ ਕਹਿੰਦਾ ਮੈਂ ਰੋੜੀ ਸਾਹਿਬ ਮੱਥਾ ਟੇਕਣਾ। ਮੈਂ ਕੱਲ ਟੇਕ ਆਈ। ਆਂਦਾ ਮੈਂ ਸ਼ਾਮਾਂ ਨੂੰ ਜਾਣਾ। ਠੀਕ ਆ। ਹਾਂ ਹਾਂ ਖਲੋ ਜਾ, ਕਰਾਉਣੀ। ਹਾਏ ਭਾਜੀ, ਉਧਰ ਗੱਲ ਕਰਨ ਦੇ ਫੋਨ ਤੇ, ਇੱਕ ਮਿੰਟ।
ਆਪ ਖਾ ਦੇ, ਮੈਂ ਸਕਰੀਨ ਦਿਖਾ ਦੇ।
ਚੱਲ ਕੋਈ ਗੱਲ।
ਮੱਥਾ ਟੇਕ ਆਈ ਹਾਂ ਮੈਂ।
ਚੱਲ ਠੀਕ। ਚੰਗਾ।
ਤੇਰੇ ਬੰਦੇ ਦਾ।
ਚੰਗਾ।
ਖਲੋ ਜਾ, ਆਵੇ ਆਈ ਜਾਂਦੇ ਕਰਨ ਦੇ ਹਜੇ ਗੱਲ।
ਚੱਲ ਚੰਗਾ।
ਹਾਂ, ਆ ਜਾ ਇੱਥੇ।
ਓਏ, ਸਾਰੀਆਂ ਰਜਾਈਆਂ ਨੂੰ ਕਿ ਧੁੱਪੇ ਪਾ ਦੋ।
ਹਾਂ ਜੀ।
ਆ ਸਾਰੀਆਂ ਧੁੱਪੇ ਪਾ ਦੇ ਰਜਾਈਆਂ।
ਖਲੋ ਜਾ,
ਓਏ ਸੋਨੂ, ਪਾਏ ਸਾਰੇ?
ਕਰਨ ਦੇ ਹਜੇ ਗੱਲ। ਹਾਂ।
ਹੁਣ ਤਾਂ ਬਾਲਣ ਸੁੱਕਣ ਲੱਗ ਪਿਆ ਹੋਣਾ ਆਹ ਵਾਲਾ ਵੀ। ਮੋੜੀਆਂ ਤੋੜ ਤੋੜ ਕੇ ਡਾਲਿਆ ਕਰੋ।
ਉਹ ਦੋ ਦਿਨ ਤੋਂ ਪੂਰੀ ਲੱਗਣ। ਕੋਈ ਜੰਗਲਾਤ ਮਹਿਕਮੇ ਵਾਲਾ ਜਾਂਦਾ?
ਹਾਂ, ਹਜੇ ਉਹ ਡਿਆ ਬਾਅਦ ਚ ਫਿਰ।
ਗੁਰਦਿਆਲ ਵੀਰ ਨੂੰ ਮੈਂ ਨਹੀਂ, ਮੇਰਾ ਨਹੀਂ ਇੰਨਾ ਹੈਗਾ। ਬਾਲਣ ਤੇ ਆਪਣਾ ਵਾਧੂ ਆ ਇੱਧਰ ਇੱਕ।
ਨਹਿਰ ਮਹਿਕਮੇ ਦਾ ਤੁਹਾਨੂੰ ਦੱਸਦਾ, ਉਹਦੇ ਨਾ ਅੰਦਰ ਜੇ ਕੋਈ ਜਾਣਦਾ ਤੇ
ਹਾਂਜੀ।
ਆ।
ਦੱਸ ਦਿਓ, ਆਪਾਂ ਟਰੈਕਟਰ ਟਰਾਲੀ ਕਿਸੇ ਦਾ ਲੈ ਕੇ ਉਹਦੇ ਅੰਦਰ ਨਾ ਬੜੇ ਬੜੇ ਵੱਡੇ ਵੱਡੇ ਟਾਹਣ ਸੁੱਕੇ ਪਏ।
ਹਾਂਜੀ। ਹਾਂ।